ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to AR collection. ਠੀਕ ਹੈ ਜੀ, ਸਵਾਗਤ ਹੈ ਜੀ ਤੁਹਾਡਾ ਸਾਡੀ ਵੀਡੀਓ ਦੇ ਵਿੱਚ। ਆਫਰ ਪ੍ਰਾਈਸ ਵਾਲੇ ਸੂਟ ਲੈ ਕੇ ਆਏ ਆ, Cotton ਦੇ ਸੂਟ। ਵੀਡੀਓ ਨੂੰ ਪੂਰਾ ਦੇਖਿਓ ਐਂਡ ਤੱਕ ਜੀ। ਆਫਰ ਪ੍ਰਾਈਸ ਵਾਲੇ ਬਹੁਤ ਹੀ ਵਧੀਆ ਵਧੀਆ ਸੂਟ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਦਿਖਾਉਣੇ ਆ। ਸੋ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇਗਾ ਸਾਡੀ ਹਰ ਇੱਕ ਵੀਡੀਓ ਦਾ। ਠੀਕ ਹੈ ਜੀ, ਇਹ ਬਹੁਤ ਹੀ ਪਿਆਰੇ ਮਲਮਲ Cotton ਦੇ ਸੂਟ ਆਏ ਆ ਜੀ। ਮਲ Cotton ਦਾ ਕੱਪੜਾ ਆ ਜੀ, ਬਹੁਤ ਹੀ ਵਧੀਆ ਕੱਪੜਾ ਹੈ, ਪ੍ਰਿੰਟ ਬਹੁਤ ਸੋਹਣੇ ਆਏ ਆ। ਸਾਰੇ ਸੂਟ ਆਪਾਂ ਤੁਹਾਨੂੰ ਖੋਲ ਕੇ ਦਿਖਾਉਣੇ ਆ, ਠੀਕ ਹੈ ਜੀ, ਦੁਪੱਟੇ ਖੋਲ ਕੇ ਦਿਖਾਉਣੇ ਆ ਔਰ ਪ੍ਰਾਈਸ ਇਹਨਾਂ ਦੇ ਨਾਲ ਦੀ ਨਾਲ ਦੱਸਣੇ ਆ। ਸੋ ਜਿਨ੍ਹਾਂ ਵੀ ਮੇਰੀਆਂ ਭੈਣਾਂ ਨੂੰ ਕੋਈ ਵੀ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰੋ ਜੀ। ਪੇਮੈਂਟ ਆਨਲਾਈਨ ਹੋਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੋਏਗਾ, ਆਨਲਾਈਨ ਪੇਮੈਂਟ ਹੋਏਗੀ। ਇਹ ਪਹਿਲਾ ਸੂਟ ਹੈ ਜੀ ਜਿਹੜਾ ਆਪਾਂ ਖੋਲ ਰਹੇ ਆ, ਬਹੁਤ ਹੀ ਵਧੀਆ ਸੂਟ ਹੈ ਜੀ। ਕਲਰ ਚੈੱਕ ਕਰੋ, ਆਫ ਵਾਈਟ ਕਲਰ ਹੈ। 1500 ਦੇ ਵਿੱਚ ਇਹ ਸੂਟ ਸੀ ਜੀ, ਬਹੁਤ ਹੀ ਵਧੀਆ ਪ੍ਰਿੰਟ ਹੈ। ਆਫਰ ਪ੍ਰਾਈਸ ਦੇ ਵਿੱਚ ਤੁਹਾਨੂੰ 1100 ਦੇ ਵਿੱਚ ਸੂਟ ਮਿਲੂਗਾ, ਫ੍ਰੀ ਸ਼ਿਪਿੰਗ ਹੈ। ਜਿਸ ਤਰ੍ਹਾਂ ਤੁਸੀਂ ਕੋਈ ਸੂਟ ਆਰਡਰ ਕਰਦੇ ਹੋ, ਅਸੀਂ ਉਸ ਦਾ ਪਾਰਸਲ ਕਰਾਂਗੇ, ਪਾਰਸਲ ਦਾ ਕੋਈ ਚਾਰਜੇਸ ਨਹੀਂ ਲੱਗੇਗਾ। ਬਾਟਮ ਚੈੱਕ ਕਰੋ, ਬਹੁਤ ਹੀ ਵਧੀਆ ਬਾਟਮ ਦਾ ਪ੍ਰਿੰਟ, ਬਾਟਮ ਦਾ ਪ੍ਰਿੰਟ ਬਹੁਤ ਹੀ ਸੋਹਣਾ। ਠੀਕ ਹੈ ਜੀ, 2.5 ਮੀਟਰ ਤੋਂ ਉੱਪਰ ਰਹੇਗਾ ਬਾਟਮ ਦਾ ਕੱਪੜਾ, ਸ਼ਰਟ ਦਾ 2.5 ਮੀਟਰ ਰਹੇਗਾ। ਔਰ ਸ਼ਰਟ ਦਾ ਪ੍ਰਿੰਟ ਚੈੱਕ ਕਰੋ, ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ। ਫਰੰਟ ਤੇ ਬੈਕ ਤੇ ਸੇਮ ਪ੍ਰਿੰਟ ਆਏਗਾ, ਇਹ ਘੇਰੇ ਤੇ ਆਏਗਾ, ਫਰੰਟ ਬੈਕ ਦੋਨੋਂ ਘੇਰੇ ਤੇ। ਦੁਪੱਟਾ ਚੈੱਕ ਕਰਾਉਨੇ ਆ, ਸਾਰਿਆਂ ਦੇ ਨਾਲ Cotton ਦੇ ਦੁਪੱਟੇ ਰਹਿਣਗੇ। 1100 ਪ੍ਰਾਈਸ ਰਹੇਗਾ ਜੀ ਸੂਟਾਂ ਦਾ ਇਹਨਾਂ ਦਾ। ਠੀਕ ਹੈ ਜੀ, ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰੋ, ਨੰਬਰ ਸਾਡਾ ਸਕਰੀਨ ਦੇ ਉੱਪਰ ਆ ਰਿਹਾ ਆ। ਲੈਂਥ ਚੈੱਕ ਕਰੋ ਜੀ ਦੁਪੱਟਿਆਂ ਦੀ, ਦੁਪੱਟੇ ਦੀ ਲੈਂਥ ਛੋਟੀ ਨਹੀਂ ਹੋਊਗੀ ਜੀ। ਦੁਪੱਟੇ ਦੀ ਲੈਂਥ ਦੇਖੋ, ਬਹੁਤ ਹੀ ਵੱਡੀ ਇਹਦੀ ਲੈਂਥ ਆ। ਔਰ ਚੈੱਕ ਕਰੋ ਪ੍ਰਿੰਟ, ਬਹੁਤ ਹੀ ਪਿਆਰਾ ਪ੍ਰਿੰਟ, ਮਜੈਂਟਾ ਦੇ ਨਾਲ ਵਾਈਟ। ਠੀਕ ਹੈ ਜੀ, ਨੈਕਸਟ ਇੱਕ ਹੋਰ ਆਇਆ ਜੀ ਆਪਣੇ ਕੋਲ ਵਾਈਟ ਦੇ ਵਿੱਚ। ਵਾਈਟ ਦੀ ਬਹੁਤ ਡਿਮਾਂਡ ਆ ਰਹੀ ਹੈ ਜੀ, ਕਿਉਂਕਿ ਗਰਮੀਆਂ ਵਾਲਾ ਕਲਰ ਹੈ ਜੀ, ਵਾਈਟ ਪਾਉਣਾ ਪਸੰਦ ਕਰਦੇ ਆ ਸਾਰੇ, ਗਰਮੀ ਨਹੀਂ ਲੱਗਦੀ ਵਾਈਟ ਦੇ ਵਿੱਚ ਬਿਲਕੁਲ ਵੀ। ਇਹ ਵੀ ਸੂਟ ਬਹੁਤ ਹੀ ਸੋਹਣਾ, ਬਹੁਤ ਸੋਹਣਾ ਬਣਿਆ ਹੋਇਆ ਸੂਟ ਹੈ ਜੀ। ਚੈੱਕ ਕਰੋ, ਡਿਜ਼ਾਈਨਰ ਜਿਹਾ ਪੀਸ ਬਣਿਆ ਹੋਇਆ ਆ। ਇਸ ਤਰ੍ਹਾਂ embroidery ਆਏਗੀ ਇਸ ਦੇ ਉੱਪਰ। ਠੀਕ ਹੈ ਜੀ, ਇਸ ਤਰ੍ਹਾਂ embroidery ਆਏਗੀ ਇਸ ਦੇ ਉੱਪਰ। ਠੀਕ ਹੈ ਜੀ, ਬਹੁਤ ਹੀ ਪਿਆਰਾ ਕਲਰ ਹੈ ਜੀ, ਚੈੱਕ ਕਰੋ। ਬਾਟਮ ਆਏਗੀ ਬਲੈਕ ਕਲਰ ਦੀ, ਠੀਕ ਹੈ ਜੀ, Cotton ਦੀ। ਦੁਪੱਟਾ ਆਏਗਾ ਜੀ ਪਿਓਰ ਦਾ, ਇਹ ਪਿਓਰ ਦਾ ਦੁਪੱਟਾ ਆਏਗਾ। ਠੀਕ ਹੈ ਜੀ, ਇਸ ਤਰ੍ਹਾਂ ਬਲੈਕ ਐਂਡ ਵਾਈਟ ਦੁਪੱਟਾ ਬਣਿਆ ਹੋਇਆ। ਪ੍ਰਾਈਸ ਸੇਮ ਜੀ 1100। ਠੀਕ ਹੈ ਜੀ, ਨੈਕਸਟ ਇੱਕ ਹੋਰ ਵਾਈਟ ਦੇ ਵਿੱਚ ਹੀ ਆਇਆ ਜੀ, ਆਫ ਵਾਈਟ ਦੇ ਵਿੱਚ ਡਿਫਰੈਂਟ ਜਿਹਾ ਕੰਟਰਾਸਟ ਬਣਿਆ ਹੋਇਆ ਜੀ, ਬਹੁਤ ਹੀ ਪਿਆਰਾ ਸੂਟ ਆ।
ਕੱਪੜਾ ਇੰਨਾ ਜ਼ਿਆਦਾ ਸੌਫਟ ਹੈ ਕਿ ਮੈਂ ਦੱਸ ਨਹੀਂ ਸਕਦੀ, ਬਿਲਕੁਲ ਮੱਖਣ ਵਰਗਾ ਕੱਪੜਾ ਆ ਜੀ। ਬਹੁਤ ਹੀ ਪਿਆਰਾ, ਬਹੁਤ ਹੀ ਸੌਫਟ ਫੈਬਰਿਕ ਹੈ ਜੀ। ਇਹ ਚੈੱਕ ਕਰੋ ਜੀ, ਇਸ ਦੇ ਨੈਕ ਦੇ ਉੱਪਰ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ ਹੈ ਨੈਕ ਦੇ ਉੱਪਰ ਔਰ ਪ੍ਰਿੰਟ ਬਹੁਤ ਹੀ ਪਿਆਰਾ, ਫਰੰਟ ਔਰ ਬੈਕ ਸੇਮ ਪ੍ਰਿੰਟ ਆਏਗਾ। ਬਾਟਮ ਆਏਗੀ ਜੀ ਇਸ ਤਰ੍ਹਾਂ ਦੀ, ਚੈੱਕ ਕਰੋ ਬਾਟਮ ਦਾ ਪ੍ਰਿੰਟ, ਬਹੁਤ ਹੀ ਪਿਆਰਾ ਬਾਟਮ ਤੇ ਪ੍ਰਿੰਟ ਹੈ ਜੀ ਔਰ ਦੁਪੱਟਾ ਬਹੁਤ ਹੀ ਪਿਆਰਾ ਬਣਿਆ ਹੋਇਆ। ਜਿਹੜੇ ਦੁਪੱਟੇ ਇਹਨਾਂ ਦੇ ਨਾਲ ਆਏ ਆ, ਫੁੱਲ ਲੈਂਥ ਦੇ ਦੁਪੱਟੇ ਆਏ ਆ ਜੀ। ਚੈੱਕ ਕਰੋ, ਇਸ ਤਰ੍ਹਾਂ ਦੁਪੱਟੇ ਆਉਣਗੇ। ਲੈਂਥ ਚੈੱਕ ਕਰੋ ਜੀ ਦੁਪੱਟੇ ਦੀ। ਠੀਕ ਹੈ ਜੀ, 1100 ਦੇ ਵਿੱਚ ਸੂਟ ਮਿਲੂਗਾ। ਨੈਕਸਟ ਇਸ ਦੇ ਵਿੱਚ ਆਇਆ ਜੀ ਬਹੁਤ ਹੀ ਪਿਆਰਾ green shade, dark green shade ਹੈ ਜੀ। ਬਹੁਤ ਹੀ ਸੋਹਣੇ ਫਲਾਵਰ ਬਣੇ ਹੋਏ ਆ, ਇਸ ਤਰ੍ਹਾਂ ਫਲਾਵਰ ਆਉਣਗੇ ਫਰੰਟ ਤੇ ਔਰ ਬੈਕ ਤੇ। ਠੀਕ ਹੈ ਜੀ। ਬਾਟਮ ਆਏਗੀ ਜੀ Cotton ਦੀ, ਗ੍ਰੀਨ ਕਲਰ ਦੀ ਔਰ ਕੰਟਰਾਸਟ ਦੁਪੱਟਾ, ਇਸ ਤਰ੍ਹਾਂ ਕੰਟਰਾਸਟ ਦੁਪੱਟਾ ਆਏਗਾ। ਦੁਪੱਟਾ ਦੇਖੋ ਜੀ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ ਹੈ, ਬਹੁਤ ਹੀ ਪਿਆਰਾ ਸੂਟ ਲੱਗੂਗਾ ਜੀ ਬਣਨ ਤੋਂ ਬਾਅਦ ਕੰਟਰਾਸਟ ਦੇ ਵਿੱਚ। ਔਰ ਪ੍ਰਾਈਸ ਔਰ ਰੇਂਜ ਇਹਨਾਂ ਦੀ ਬਿਲਕੁਲ ਨਾਰਮਲ ਹੈ ਜੀ, 1100 ਦੇ ਵਿੱਚ ਤੁਹਾਨੂੰ ਸੂਟ ਮਿਲੂਗਾ। ਠੀਕ ਹੈ ਜੀ, ਦੁਪੱਟੇ ਦੀ ਲੈਂਥ ਪੂਰੀ ਆ। ਨੈਕਸਟ ਇਸ ਦੇ ਵਿੱਚ ਬਹੁਤ ਹੀ ਪਿਆਰਾ ਕਲਰ ਆਇਆ ਜੀ, ਗ੍ਰੇ ਕਲਰ। ਗ੍ਰੇ ਕਲਰ ਦੇ ਵਿੱਚ ਬਹੁਤ ਹੀ ਪਿਆਰਾ ਲੱਗੂਗਾ ਜੀ। ਸੇਮ ਸੂਟ ਗ੍ਰੇ ਕਲਰ ਦੇ ਵਿੱਚ ਸੇਮ ਫਲਾਵਰ ਬਣੇ ਹੋਏ ਆ, ਡਾਟ ਵਾਲਾ ਜੀ ਪ੍ਰਿੰਟ ਹੈ ਜੀ। ਫੈਬਰਿਕ ਦੀ ਗੱਲ ਕਰੀਏ ਤਾਂ ਮਲ Cotton ਦਾ ਫੈਬਰਿਕ ਆਏਗਾ। ਠੀਕ ਹੈ ਜੀ, Cotton ਦੀਆਂ ਨਾਲ ਬਾਟਮ ਆਉਣਗੀਆਂ। ਠੀਕ ਹੈ, ਔਰ ਦੁਪੱਟੇ ਕੰਟਰਾਸਟ ਚੈੱਕ ਕਰੋ, ਕੰਟਰਾਸਟ ਦੁਪੱਟਾ, ਬਹੁਤ ਹੀ ਪਿਆਰਾ ਦੁਪੱਟਾ ਜੀ, ਇਸ ਤਰ੍ਹਾਂ ਲੱਗੇਗਾ ਗ੍ਰੇ ਦੇ ਨਾਲ, ਬਹੁਤ ਹੀ ਪਿਆਰਾ। ਸਾਰੇ ਜਿੰਨੇ ਵੀ ਕਲਰ ਤੁਹਾਨੂੰ ਦਿਖਾ ਰਹੀ ਹਾਂ ਸਮਰ ਵਾਲੇ ਕਲਰ ਹੈ ਜੀ, ਸਮਰ ਅਕੋਰਡਿੰਗ ਇਹ ਕਲਰ ਮੰਗਵਾਏ ਆ ਆਪਾਂ। ਨੈਕਸਟ ਇੱਕ ਹੋਰ ਕਲਰ ਇਸ ਦੇ ਵਿੱਚ ਬਹੁਤ ਹੀ ਪਿਆਰਾ, ਬਹੁਤ ਹੀ ਪਿਆਰੀ ਸ਼ੇਡ ਹੈ ਜੀ।
ਬਹੁਤ ਹੀ ਸੋਹਣਾ ਪਿੰਕ ਕਲਰ, ਗਾਜਰੀ ਪਿੰਕ। ਇਸ ਤਰ੍ਹਾਂ ਨੈਕ ਤੇ ਡਿਜ਼ਾਈਨ ਬਣਿਆ ਹੋਇਆ ਜੀ। ਚੈੱਕ ਕਰੋ ਨੈਕ ਦਾ ਡਿਜ਼ਾਈਨ, ਠੀਕ ਹੈ। ਇਹ ਆਏਗੀ ਇਸ ਦੇ ਨਾਲ ਬਾਟਮ ਕੰਟਰਾਸਟ, ਠੀਕ ਹੈ। ਮਹਿਰੂਨ ਕਲਰ ਦੀ ਬਾਟਮ ਆਏਗੀ Cotton ਦੀ। ਇਸ ਤਰ੍ਹਾਂ ਪ੍ਰਿੰਟ ਹੈ ਜੀ ਬਾਟਮ ਦੇ ਉੱਪਰ, ਚੈੱਕ ਕਰ ਲਓ। ਬਾਟਮ ਦੇ ਉੱਪਰ ਇਸ ਤਰ੍ਹਾਂ ਪ੍ਰਿੰਟ ਹੈ ਜੀ, ਠੀਕ ਹੈ। ਸੇਮ ਪ੍ਰਿੰਟ ਨੈਕ ਦੇ ਉੱਪਰ। ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ ਜੀ ਇਹਨਾਂ ਦੇ ਨਾਲ। ਦੁਪੱਟੇ ਦੇ ਉੱਪਰ ਇਸ ਤਰ੍ਹਾਂ ਵਰਕ ਹੋਇਆ ਜੀ, ਠੀਕ ਹੈ। ਬਹੁਤ ਹੀ ਪਿਆਰਾ ਇਸ ਤਰ੍ਹਾਂ ਦੁਪੱਟਾ ਆਏਗਾ। 1100 ਦੇ ਵਿੱਚ ਇਹ ਵੀ ਸੂਟ ਤੁਹਾਨੂੰ ਮਿਲੂਗਾ ਜੀ। ਬਹੁਤ ਹੀ ਪਿਆਰਾ ਸੂਟ। ਨੈਕਸਟ ਆਪਾਂ ਤੁਹਾਨੂੰ ਹੋਰ ਚੈੱਕ ਕਰਾਉਂਦੇ ਆ ਇਸ ਦੇ ਵਿੱਚ। ਇਹ ਵੀ ਸੇਮ ਇਸੇ ਰੇਂਜ ਦਾ ਸੂਟ ਹੈ ਜੀ। ਬਹੁਤ ਹੀ ਪਿਆਰਾ ਕਲਰ ਹੈ ਜੀ। ਇਸ ਤਰ੍ਹਾਂ ਪ੍ਰਿੰਟ ਆਊਗਾ ਫਰੰਟ ਤੇ, ਠੀਕ ਹੈ ਜੀ। ਇਸ ਤਰ੍ਹਾਂ ਫਰੰਟ ਤੇ ਪ੍ਰਿੰਟ ਆਊਗਾ ਔਰ ਸੇਮ ਪ੍ਰਿੰਟ ਆਊਗਾ ਬੈਕ ਤੇ। ਚੈੱਕ ਕਰੋ। ਬਾਟਮ ਇਸ ਤਰ੍ਹਾਂ ਆਏਗੀ, ਲਹਿਰੀਆ ਵਾਲੀ ਬਾਟਮ ਆਏਗੀ ਇਸ ਤਰ੍ਹਾਂ ਦੀ। ਔਰ ਦੁਪੱਟੇ ਸਾਰਿਆਂ ਦੇ ਬਹੁਤ ਹੀ ਪਿਆਰੇ ਬਣੇ ਹੋਏ ਆ। ਦੁਪੱਟਾ ਵੱਡਾ ਬਣਿਆ ਹੋਇਆ ਜੀ, ਪੂਰਾ ਫੁੱਲ ਲੈਂਥ ਦਾ ਦੁਪੱਟਾ ਆਊਗਾ। ਚੈੱਕ ਕਰੋ ਦੁਪੱਟਾ, ਠੀਕ ਹੈ। 1100 ਦੇ ਵਿੱਚ ਇਹਨਾਂ ਵਿੱਚੋਂ ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਏ, ਕੋਈ ਵੀ ਸੂਟ ਤੁਸੀਂ ਆਰਡਰ ਕਰ ਸਕਦੇ ਹੋ। ਇੱਕ ਸੂਟ ਕਰਨਾ ਇੱਕ ਕਰ ਸਕਦੇ ਹੋ, ਦੋ ਕਰੋ ਚਾਹੇ ਪੰਜ ਕਰੋ, ਸ਼ਿਪਿੰਗ ਫ੍ਰੀ ਹੈ ਜੀ, ਠੀਕ ਹੈ ਜੀ। ਸ਼ਿਪਿੰਗ ਦਾ ਕੋਈ ਚਾਰਜਸ ਨਹੀਂ ਹੈ। ਇਹ ਜਿਹੜੇ ਸੂਟ ਮੈਂ ਤੁਹਾਨੂੰ ਹੁਣ ਦਿਖਾਏ 1100 ਵਾਲੇ ਸੀ। ਹੁਣ ਮੈਂ ਤੁਹਾਨੂੰ ਜਿਹੜੇ ਸੂਟ ਦਿਖਾਉਣ ਜਾ ਰਹੀ ਹਾਂ, ਇਹਨਾਂ ਦਾ ਪ੍ਰਾਈਸ ਹੈ ਜੀ 1800। ਇਹ ਵੀ ਡਿਜ਼ਾਈਨਰ ਪੀਸ ਹੈ ਜੀ ਸਾਰੇ ਜਿੰਨੇ ਵੀ ਤੁਹਾਨੂੰ ਦਿਖਾਉਂਗੀ, ਬੁਟੀਕ ਆਈਟਮ ਬਣੇ ਹੋਏ ਆ। 1800 ਫ੍ਰੀ ਸ਼ਿਪਿੰਗ ਦੇ ਨਾਲ, ਠੀਕ ਹੈ ਜੀ। ਇਹ ਚੈੱਕ ਕਰੋ, ਬਹੁਤ ਹੀ ਸੋਹਣਾ ਮਲਟੀ ਸ਼ੇਡ ਸੂਟ ਹੈ ਜੀ। ਨੈਕ ਚੈੱਕ ਕਰੋ, ਬਹੁਤ ਹੀ ਪਿਆਰੀ ਨੈਕ ਬਣੀ ਹੋਈ ਆ। ਜਾਮ Cotton ਦੇ ਉੱਪਰ ਸੂਟ ਆਊਗਾ। ਜਿਹੜੇ ਪਹਿਲਾਂ ਨੀਚੇ ਦਿਖਾਏ ਸੀਗੇ ਉਹ ਸੀ ਮਲ Cotton, ਇਹ ਜਾਮ Cotton ਫੈਬਰਿਕ ਆ ਗਿਆ। ਬਹੁਤ ਹੀ ਸੋਹਣੀ ਇਸਦੇ ਨਾਲ ਬਾਟਮ ਆਊਗੀ ਜੀ। ਔਰ ਦੁਪੱਟੇ ਤਾਂ ਇਹਨਾਂ ਦੇ ਕਿਆ ਹੀ ਬਾਤਾਂ, ਬਹੁਤ ਹੀ ਪਿਆਰੇ ਦੁਪੱਟੇ ਬਣੇ ਹੋਏ ਆ ਜੀ। ਐਂਡ ਲੈਵਲ ਗੱਲਬਾਤ ਹੈ ਜੀ। ਚੈੱਕ ਕਰੋ ਦੁਪੱਟਾ ਦੇਖੋ, ਇਸ ਤਰ੍ਹਾਂ ਤੁਹਾਨੂੰ ਦਿਖਾਉਣੇ ਆ, ਇੱਕ ਵਾਰ ਆਈਡੀਆ ਹੋ ਜਾਏਗਾ।
ਚੈੱਕ ਕਰੋ ਜੀ, ਡਿਜ਼ਾਈਨਰ ਦੁਪੱਟਾ ਕਿੰਨਾ ਸੋਹਣਾ ਲੱਗ ਰਿਹਾ ਇਸ ਦਾ ਦੁਪੱਟਾ। ਠੀਕ ਹੈ ਜੀ। ਇਸ ਦੇ ਵਿੱਚ ਇੱਕ ਆਪਣੇ ਕੋਲ ਹੋਰ ਆਈਟਮ ਆਈ ਹੈ। ਬਾਕੀ ਸੂਟ ਹੋਰ ਵੀ ਬਹੁਤ ਆਏ ਸੀ ਜਿਹੜੇ ਆਫਲਾਈਨ ਸੇਲ ਹੋ ਗਏ ਆ। ਮੈਂ ਇੱਕ ਵੀਡੀਓ ਵਿੱਚ ਸਾਰੇ ਤੁਹਾਨੂੰ ਦਿਖਾਏ ਸੀ। ਇਹ ਸੂਟਾਂ ਦੀ ਬਹੁਤ ਡਿਮਾਂਡ ਹੈ ਜੀ। ਡਿਜ਼ਾਈਨਰ ਪੀਸ ਚੈੱਕ ਕਰੋ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਹੈ, ਤੁਸੀਂ ਉਸ ਨੂੰ ਅਸੀਂ ਦੁਬਾਰਾ ਰੀਸਟਾਕ ਕਰਾ ਸਕਦੇ ਹਾਂ। ਤੁਸੀਂ ਦੱਸ ਦਿਓ, ਆਪਾਂ ਰੀਸਟਾਕ ਕਰ ਦਾਂਗੇ। ਚੈੱਕ ਕਰੋ ਜੀ, ਨੈਕ ਤੇ ਬਹੁਤ ਹੀ ਸੋਹਣਾ ਵਰਕ ਔਰ ਇਸ ਤਰ੍ਹਾਂ ਲਾਈਨਾਂ ਆ ਰਹੀਆਂ ਔਰ ਲਾਈਨਾਂ ਦੇ ਵਿੱਚ ਪ੍ਰਿੰਟ ਹੈ ਜੀ। ਠੀਕ ਹੈ, ਪਿੱਛੇ ਵੀ ਸੇਮ। ਬਾਟਮ ਬਲੈਕ ਕਲਰ ਦੀ, ਪੂਰਾ ਡਿਜ਼ਾਈਨਰ ਪੀਸ, ਸਿੰਪਲ ਸੋਬਰ ਜੀ ਲੁੱਕ ਆਏਗੀ ਜੀ, ਬਿਲਕੁਲ ਰਾਇਲ ਲੁੱਕ ਆਏਗੀ ਇਸ ਸੂਟ ਦੀ, ਕਿਉਂਕਿ ਕਲਰ ਬਹੁਤ ਹੀ ਪਿਆਰਾ। ਚੈੱਕ ਕਰੋ, ਬਿਲਕੁਲ ਸਮਰ ਦੇ ਅਕੋਰਡਿੰਗ ਕਲਰ ਆਏ ਆ ਜੀ। ਠੀਕ ਹੈ, ਹੁਣ ਆਪਾਂ ਤੁਹਾਨੂੰ ਕੁਝ ਹੋਰ ਸੂਟ ਆਪਾਂ ਤੁਹਾਨੂੰ ਦਿਖਾਉਣੇ ਆ। ਅੱਜ ਦੇ ਸੂਟ ਰੇਂਜ ਵਾਈਜ਼ ਬਹੁਤ ਵਧੀਆ ਹੋਊਗੇ, ਫੈਬਰਿਕ ਬਹੁਤ ਵਧੀਆ ਹੋਊਗਾ। ਇਹ ਸੂਟ ਆਏਗਾ ਜੀ ਜਾਮ Cotton ਤੇ ਪ੍ਰਿੰਟਡ ਸੂਟ। ਚੈੱਕ ਕਰੋ ਪ੍ਰਿੰਟ ਅੱਗੇ ਪਿੱਛੇ ਸੇਮ। ਇਹ ਚੈੱਕ ਕਰੋ, ਇਸ ਸਾਈਡ ਤੇ ਜਿਹੜਾ ਤੁਸੀਂ ਆਹ ਪ੍ਰਿੰਟ ਦੇਖ ਰਹੇ ਹੋ ਜੀ, ਇਹ ਇਸ ਦੀ ਬਾਜੂ ਤੇ ਆਏਗਾ। ਠੀਕ ਹੈ, ਇਹ ਇਸ ਤਰ੍ਹਾਂ ਨੀਚੇ ਆ ਜਾਏਗਾ ਬਾਜੂ ਤੇ। ਠੀਕ ਹੈ, ਇਸ ਤਰ੍ਹਾਂ ਕਟਿੰਗ ਹੋਏਗੀ ਬਾਜੂ ਦੀ, ਇਹ ਨੀਚੇ ਇਸ ਤਰ੍ਹਾਂ ਬਾਜੂ ਤੇ ਆਏਗਾ ਔਰ ਇਹ ਸਾਰਾ ਸ਼ਰਟ ਦਾ ਹੈ ਜੀ। ਠੀਕ ਹੈ, ਸੇਮ ਸਾਈਡ ਪਿੱਛੇ ਰਹੇਗਾ। ਜੋ ਵੀ ਫਰੰਟ ਤੇ ਆ ਤੁਹਾਨੂੰ ਪ੍ਰਿੰਟ ਦਿਖ ਰਿਹਾ ਹੈ, ਉਹ ਸੇਮ ਪ੍ਰਿੰਟ ਪਿੱਛੇ ਰਹੇਗਾ ਸ਼ਰਟ ਦੇ। ਔਰ ਬਾਟਮ ਚੈੱਕ ਕਰੋ ਜੀ, ਬਾਟਮ 2.5 ਮੀਟਰ ਤੋਂ ਉੱਪਰ ਬਾਟਮ ਹੈ ਜੀ ਇਸ ਦੀ। ਕੱਪੜਾ ਬਹੁਤ ਹੀ ਵਧੀਆ ਹੈ ਜੀ, ਸ਼ੰਟੂਨ ਦਾ ਕੱਪੜਾ ਹੈ, ਬਹੁਤ ਹੀ ਵਧੀਆ ਸੌਫਟ ਵਾਲੀ ਸ਼ੰਟੂਨ ਹੈ ਜੀ। ਠੀਕ ਹੈ, ਕਲਰ ਚੈੱਕ ਕਰੋ, ਮਸਟਰਡ ਜਿਹਾ ਕਲਰ ਹੈ। ਦੁਪੱਟਾ ਆਏਗਾ ਜੀ ਪਿਓਰ ਦਾ, ਡਿਜੀਟਲ ਪ੍ਰਿੰਟ ਦੁਪੱਟਾ ਪਿਓਰ ਦਾ। ਠੀਕ ਹੈ ਜੀ, ਬਹੁਤ ਹੀ ਪਿਆਰਾ ਸੂਟ ਗਰਮੀਆਂ ਦੇ ਵਿੱਚ। ਪ੍ਰਾਈਸ ਆਪਾਂ ਇਸ ਦਾ ਚੈੱਕ ਕਰ ਲਈਏ। ਪ੍ਰਾਈਸ ਰਹੇਗਾ ਜੀ 1800। ਠੀਕ ਹੈ ਜੀ, ਫ੍ਰੀ ਸ਼ਿਪਿੰਗ ਦੇ ਨਾਲ 1800। ਨੈਕਸਟ ਇਸ ਦੇ ਵਿੱਚ ਬਲੈਕ, ਇਸ ਦੇ ਵਿੱਚ ਚਾਰ ਕਲਰ ਆਏ ਸੀ, ਫਿਲਹਾਲ ਦੋ ਰਹਿ ਗਏ ਆ ਸਾਡੇ ਕੋਲ, ਕਿਉਂਕਿ ਸੂਟਸ ਦੀ ਇਸ ਤਰ੍ਹਾਂ ਜਿਸ ਤਰ੍ਹਾਂ ਹੀ ਮੈਂ ਪਾਰਸਲ ਖੋਲਦੀ ਆ, ਫਿਰ ਨਾਲ ਦੀ ਨਾਲ ਉਹ ਸੇਲ ਹੋ ਜਾਂਦੇ ਆ। ਕੋਸ਼ਿਸ਼ ਕਰੀਦੀ ਆ ਤੁਹਾਨੂੰ ਸੇਲ ਹੋਣ ਤੋਂ ਪਹਿਲਾਂ ਪਹਿਲਾਂ ਵੀਡੀਓ ਪਾ ਦਈਏ। ਠੀਕ ਹੈ ਜੀ, ਚੈੱਕ ਕਰੋ। ਸ਼ਾਪ ਤੇ ਆ ਕੇ ਤੁਸੀਂ ਵਿਜ਼ਿਟ ਕਰਕੇ ਵੈਰਾਈਟੀ ਦੇਖ ਸਕਦੇ ਹੋ, ਆਨਲਾਈਨ ਆਰਡਰ ਵੀ ਬੁੱਕ ਕਰ ਸਕਦੇ ਹੋ। ਠੀਕ ਹੈ ਜੀ, ਬਾਟਮ ਦਾ ਕੱਪੜਾ ਜਿਹੜਾ ਹੈ ਬਹੁਤ ਹੀ ਵਧੀਆ ਹੈ ਜੀ, ਬਾਟਮ ਮਾੜੀ ਨਹੀਂ ਲੱਗੇਗੀ ਕਿਸੇ ਵੀ ਸੂਟ ਦੇ ਨਾਲ।
ਦੁਪੱਟਾ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਦੁਪੱਟਾ ਹੈ ਜੀ। ਡਿਜੀਟਲ ਪ੍ਰਿੰਟ ਬਲੈਕ ਕਲਰ ਦਾ ਦੁਪੱਟਾ ਆਇਆ ਜੀ। ਠੀਕ ਹੈ ਜੀ। ਪ੍ਰਾਈਸ 1800। ਜਿਹੜਾ ਵੀ ਸੂਟ ਆਰਡਰ ਕਰਨਾ ਹੈ ਕਰ ਸਕਦੇ ਹੋ, ਪ੍ਰਾਈਸ ਨਾਲ ਦੀ ਨਾਲ ਦੱਸ ਰਹੇ ਆ। ਠੀਕ ਹੈ ਜੀ। ਸਕਰੀਨਸ਼ਾਟ ਲੈਣਾ ਹੈ ਤੁਸੀਂ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਦੇ ਉੱਪਰ ਸੈਂਡ ਕਰਨਾ ਹੈ ਔਰ ਆਪਣਾ ਆਰਡਰ ਬੁੱਕ ਕਰਨਾ ਹੈ। ਠੀਕ ਹੈ ਜੀ। ਨੈਕਸਟ ਇਹ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਪੈਰਟ ਕਲਰ ਹੈ ਜੀ। ਪੈਰਟ ਕਲਰ ਨਹੀਂ, ਪਿਸਤਾ ਕਲਰ ਕਹਿ ਸਕਦੇ ਆ ਜੀ, ਪਿਸਤਾ ਕਲਰ ਹੈ। Front back same print, front ਤੇ ਨੋਟ ਵਰਕ, ਨੋਟ ਵਰਕ ਚੈੱਕ ਕਰਾਓ। ਇਹ ਦੇਖੋ, ਇਹ ਨੋਟ ਵਰਕ ਹੋਇਆ ਹੈ, ਪੂਰਾ ਹੈਂਡ ਦੇ ਨਾਲ ਹੋਇਆ ਹੈ ਜੀ ਕੰਮ। ਠੀਕ ਹੈ ਜੀ। ਔਰ bottom designer bottom, bottom check ਕਰਾਓ। ਬਾਟਮ ਜੋ ਪਲੇਨ ਨਹੀਂ ਹੈ ਜੀ, ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਬਾਟਮ ਦੇ ਵਿੱਚ। ਠੀਕ ਹੈ ਜੀ। ਬੁਟੀਕ ਆਈਟਮ ਬਣੀ ਹੋਈ ਹੈ। ਔਰ ਦੁਪੱਟਾ ਤਾਂ ਇਸ ਦਾ ਕਿਆ ਹੀ ਬਾਤ ਆ, ਬਹੁਤ ਹੀ ਪਿਆਰਾ ਦੁਪੱਟਾ। ਚੈੱਕ ਕਰੋ ਦੁਪੱਟਾ, ਬਹੁਤ ਹੀ ਪਿਆਰਾ ਦੁਪੱਟਾ ਜੀ, ਡਿਜ਼ਾਈਨਰ ਦੁਪੱਟਾ ਬਣਿਆ ਹੋਇਆ ਆ। ਠੀਕ ਹੈ ਜੀ। ਸ਼ਰਟ ਦੇ ਨਾਲ ਦੇ ਵਿੱਚ ਪੈਚ ਲੱਗਾ ਹੋਇਆ ਆ। ਠੀਕ ਹੈ। ਇਸ ਦਾ ਪ੍ਰਾਈਸ ਰਹੇਗਾ ਜੀ 1800। ਇਹ ਪਾਰਸਲ ਜਿਹੜਾ ਮੈਂ ਹੁਣੇ ਮੈਨੂੰ ਰਿਸੀਵ ਹੋਇਆ ਆ, ਮੈਂ ਹੁਣੇ ਤੁਹਾਡੇ ਸਾਹਮਣੇ ਖੋਲਣ ਜਾ ਰਹੀ ਹਾਂ। ਠੀਕ ਹੈ ਜੀ। ਚੈੱਕ ਕਰਾਉਣੇ ਆ ਤੁਹਾਨੂੰ ਸੂਟ, embroidery ਵਾਲੇ ਸੂਟ ਆਏ ਆ, ਨਵੇਂ ਸੂਟ ਰਿਸੀਵ ਹੋਏ ਆ। ਕਲਰ ਬਹੁਤ ਹੀ ਪਿਆਰੇ ਡਿਫਰੈਂਟ ਕਲਰ ਆਏ ਆ ਜੀ, ਸਾਰੇ ਡਿਫਰੈਂਟ ਕਲਰ ਇਸ ਦੇ ਵਿੱਚ ਹੋਣਗੇ। ਫੋਟੋ ਚੈੱਕ ਕਰਾ ਦਈਏ ਇੱਕ ਵਾਰੀ। ਆਹ ਚੈੱਕ ਕਰੋ ਫੋਟੋ, ਇਸ ਤਰ੍ਹਾਂ ਦਾ ਪੀਸ ਬਣ ਕੇ ਤਿਆਰ ਹੋਏਗਾ। Cotton ਤੇ ਹੈ ਜੀ, ਹੈਵੀ embroidery ਹੋਈ ਹੈ Cotton ਦੇ ਉੱਪਰ, ਕਿਉਂਕਿ ਭੈਣਾਂ ਦੀ ਬਹੁਤ ਡਿਮਾਂਡ ਸੀ ਕਿ ਹੈਵੀ embroidery ਵਾਲੇ Cotton ਦੇ ਉੱਪਰ ਲੈ ਕੇ ਆਓ, ਕਿਉਂਕਿ ਜੋ ਆਪਾਂ ਫੰਕਸ਼ਨ ਅਟੈਂਡ ਕਰਨੇ ਹੁੰਦੇ ਆ ਗਰਮੀਆਂ ਦੇ ਵਿੱਚ, ਉਸ ਦੇ ਲਈ embroidery ਵਾਲੇ ਸੂਟਾਂ ਦੀ ਜ਼ਰੂਰਤ ਹੁੰਦੀ ਹੈ। ਆਪਾਂ ਇਹ ਸੂਟ ਲੈ ਕੇ ਆਏ ਆ, ਗਰਮੀ ਵੀ ਤੁਹਾਨੂੰ ਨਹੀਂ ਲੱਗੇਗੀ ਔਰ ਫੰਕਸ਼ਨ ਦੇ ਉੱਪਰ ਸੂਟ ਪਾਇਆ ਵੀ ਸੋਹਣਾ ਲੱਗੂਗਾ। ਇਹ ਚੈੱਕ ਕਰੋ, ਪਰਪਲ ਕਲਰ, ਬੈਂਗਣੀ ਕਲਰ। ਠੀਕ ਹੈ ਜੀ, ਬੈਂਗਣੀ ਕਲਰ ਹੈ ਜੀ, ਪੂਰਾ ਬੈਂਗਣ ਵਾਲਾ ਕਲਰ ਹੈ। ਠੀਕ ਹੈ ਜੀ, ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਡਿਮਾਂਡ ਆ ਰਹੀ ਹੈ ਇਸ ਦੀ। ਇਸ ਤਰ੍ਹਾਂ ਵਰਕ ਆਏਗਾ, ਥ੍ਰੈਡ ਵਰਕ ਚੈੱਕ ਕਰੋ, ਥ੍ਰੈਡ ਵਰਕ ਦੇ ਵਿੱਚ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ ਆ, ਇਸ ਤਰ੍ਹਾਂ ਆਏਗਾ। ਲੈਂਥ ਦੀ ਕੋਈ ਦਿੱਕਤ ਨਹੀਂ ਹੋਏਗੀ ਜੀ। ਠੀਕ ਹੈ ਜੀ। ਔਰ ਇਸ ਦੀ ਬਾਟਮ ਤੇ ਵੀ ਵਰਕ ਹੈ, ਬਾਟਮ ਵਰਕ ਤੁਹਾਨੂੰ ਚੈੱਕ ਕਰਵਾਉਂਦੇ ਆ। ਇਹ ਦੇਖੋ, ਇਸ ਦੇ ਬਾਟਮ ਵਰਕ ਇਹ ਹੈ ਜੀ, ਇਹ ਬਾਟਮ ਤੇ ਵਰਕ ਆਏਗਾ। ਠੀਕ ਹੈ ਜੀ। ਆਲ ਓਵਰ ਸੂਟ ਆਏਗਾ, ਜਾਮ Cotton ਦੇ ਉੱਪਰ ਸੂਟ ਰਹੂਗਾ ਜੀ। ਦੁਪੱਟੇ ਬਹੁਤ ਹੀ ਪਿਆਰੇ ਬਣੇ ਹੋਏ ਆ ਇਹਨਾਂ ਦੇ ਨਾਲ।
ਦੁਪੱਟੇ ਵੀ ਆਪਾਂ ਤੁਹਾਨੂੰ ਖੋਲ ਕੇ ਚੈੱਕ ਕਰਵਾਉਣੇ ਆ। ਪਿਓਰ ਦੇ ਦੁਪੱਟੇ, ਪਰ ਉੱਪਰ ਵਰਕ ਹੋਇਆ ਜੀ, ਥ੍ਰੈਡ ਵਰਕ ਹੋਇਆ ਉੱਪਰ, ਠੀਕ ਹੈ ਜੀ। ਚਾਰੋਂ ਸਾਈਡ ਲੈਸ ਲੱਗੀ ਹੋਈ ਹੈ ਇਸ ਤਰ੍ਹਾਂ। ਇਸ ਤਰ੍ਹਾਂ ਉੱਪਰ ਥ੍ਰੈਡ ਵਰਕ ਆਏਗਾ। ਨੈਕਸਟ ਕਲਰ ਇਸ ਨੂੰ ਦਿਖਾਉਣ ਜਾ ਰਹੇ ਹਾਂ। ਪ੍ਰਾਈਸ ਰਹੇਗਾ ਜੀ 2000, ਠੀਕ ਹੈ ਜੀ। ਫ੍ਰੀ ਸ਼ਿਪਿੰਗ ਹੈ, ਆਲ ਓਵਰ India ਫ੍ਰੀ ਸ਼ਿਪਿੰਗ ਹੈ। India ਵਿੱਚ ਕਿਸੇ ਵੀ ਹਿੱਸੇ ਤੋਂ ਤੁਸੀਂ ਸਾਡੇ ਕੋਲ ਆਰਡਰ ਬੁੱਕ ਕਰਦੇ ਹੋ ਤਾਂ ਫ੍ਰੀ ਸ਼ਿਪਿੰਗ ਹੈ ਜੀ। ਨੈਕਸਟ ਕਲਰ ਪੀਕੌਕ ਕਲਰ, ਬਹੁਤ ਹੀ ਪਿਆਰਾ ਕਲਰ, ਹਾਈ ਡਿਮਾਂਡ ਦੇ ਉੱਪਰ ਜੀ ਇਹ ਕਲਰ। ਕਢਾਈਆਂ ਕਰਵਾ ਦਿੱਤੀਆਂ ਜੀ, ਆਪ ਰੈਡੀ ਕਰਵਾਏ ਆ ਸੂਟ। ਸੂਟ ਚੈੱਕ ਕਰੋ ਜੀ ਔਰ ਕਲਰ ਮੈਨੂੰ ਜ਼ਰੂਰ ਦੱਸਿਓ, ਜਿਹੜੇ ਕਲਰ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ, ਉਹ ਕਲਰ ਕਿਸ ਤਰ੍ਹਾਂ ਤੁਹਾਨੂੰ ਪਸੰਦ ਹੈ ਔਰ ਨੈਕਸਟ ਕਿਸ ਤਰ੍ਹਾਂ ਦੇ ਕਲਰ ਤੁਸੀਂ ਚਾਹੁੰਦੇ ਹੋ, ਉਹ ਵੀ ਸਾਨੂੰ ਦੱਸ ਦੇਣਾ, ਆਪਾਂ ਉਸ ਤਰ੍ਹਾਂ ਦੇ ਸੂਟ ਬਣਵਾ ਦਾਂਗੇ। ਚੈੱਕ ਕਰੋ, ਪੂਰਾ ਸੂਟ ਦੀ ਲੁੱਕ ਚੈੱਕ ਕਰੋ ਪਹਿਲਾਂ। ਆਲ ਓਵਰ ਸੂਟ ਹੈ ਜੀ, ਜਾਮ Cotton ਕਹਿ ਸਕਦੇ ਆ, ਗਲੇਸ Cotton ਕਹਿ ਸਕਦੇ ਆ। ਬਹੁਤ ਹੀ ਵਧੀਆ ਕੱਪੜਾ ਰਹਿੰਦਾ ਹੈ ਜੀ, ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਇਸ ਕੱਪੜੇ ਨੂੰ। ਔਰ ਬਾਟਮ ਵਰਕ ਚੈੱਕ ਕਰੋ, ਬਹੁਤ ਹੀ ਪਿਆਰਾ ਵਰਕ, ਠੀਕ ਹੈ ਜੀ। ਆਲ ਓਵਰ ਸੂਟ, ਠੀਕ ਹੈ ਜੀ। ਔਰ ਦੁਪੱਟਿਆਂ ਦਾ ਤਾਂ ਕਿਆ ਹੀ ਕਹਿਣਾ, ਦੁਪੱਟੇ ਬਹੁਤ ਹੀ ਪਿਆਰੇ ਆਏ ਆ ਇਹਨਾਂ ਸੂਟਾਂ ਦੇ ਨਾਲ। ਪਿਓਰ ਦੇ ਦੁਪੱਟੇ, ਬਿਲਕੁਲ ਗਰਮੀ ਨਹੀਂ ਲੱਗੇਗੀ, ਦੁਪੱਟਾ ਸੰਭਾਲਣਾ ਵੀ ਈਜ਼ੀ ਹੈ ਜੀ ਪਿਓਰ ਦਾ ਦੁਪੱਟਾ। ਔਰ ਉੱਪਰ embroidery ਚੈੱਕ ਕਰੋ, ਲੈਸ ਵਰਕ ਹੋਇਆ ਜੀ, ਫੋਰ ਸਾਈਡ ਲੈਸ ਲੱਗੀ ਹੋਈ ਹੈ, ਠੀਕ ਹੈ ਜੀ। ਬਹੁਤ ਹੀ ਸੋਹਣਾ ਲੱਗੇਗਾ ਸੂਟ। ਇੱਕ ਵਾਰ ਮੈਂ ਦੁਪੱਟਾ ਲੈ ਕੇ ਦਿਖਾਵਾਂ ਕਿਸ ਤਰ੍ਹਾਂ ਦਾ ਲੱਗਦਾ ਦੁਪੱਟਾ। ਇਹ ਚੈੱਕ ਕਰੋ, ਬਹੁਤ ਹੀ ਪਿਆਰਾ ਲੱਗੂਗਾ ਜੀ ਦੁਪੱਟਾ ਲਿਆ ਹੋਇਆ। ਸੂਟ ਦਾ ਕਲਰ ਹੀ ਬਹੁਤ ਪਿਆਰਾ ਜੀ, ਠੀਕ ਹੈ ਜੀ। ਔਰ ਯੈਲੋ ਕਲਰ ਬਣਵਾਉਣਾ ਹੀ ਪੈਂਦਾ ਹੈ, ਹਰ ਇੱਕ ਸੈੱਟ ਦੇ ਨਾਲ ਯੈਲੋ ਕਲਰ ਤਿਆਰ ਕਰਵਾਉਣਾ ਪੈਂਦਾ। ਯੈਲੋ ਕਲਰ ਸਾਰਿਆਂ ਦੀ ਡਿਮਾਂਡ ਹੁੰਦੀ ਹੈ ਔਰ ਹਰ ਇੱਕ ਨੂੰ ਯੈਲੋ ਕਲਰ ਸੋਹਣਾ ਲੱਗਦਾ ਹੈ। ਯੈਲੋ ਕਲਰ ਪਾਇਆ ਸਾਰਿਆਂ ਨੂੰ ਸੋਹਣਾ ਲੱਗਦਾ, ਠੀਕ ਹੈ ਜੀ। ਚੈੱਕ ਕਰੋ ਜੀ ਕਿੰਨੀ ਗ੍ਰੇਸ ਆ ਰਹੀ ਹੈ ਯੈਲੋ ਕਲਰ ਦੀ, ਸਾਰਿਆਂ ਨਾਲੋਂ ਜ਼ਿਆਦਾ ਇਹ ਕਲਰ ਸੋਹਣਾ ਲੱਗਦਾ ਹੈ। ਔਰ ਇਹ ਜਿਹੜੀ embroidery ਹੈ ਜੀ, ਇਹ ਆਪ ਡਿਜ਼ਾਈਨ ਤਿਆਰ ਕਰਵਾਏ ਆ ਜੀ, ਠੀਕ ਹੈ ਜੀ। ਜਰੂਰ ਦੱਸਣਾ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਸਾਡਾ ਕੰਮ, ਇੱਕ ਵਾਰੀ ਚੈੱਕ ਕਰੋ। ਮੈਨੂੰ ਤਾਂ ਬਹੁਤ ਪਿਆਰੀ ਲੱਗ ਰਹੀ ਹੈ embroidery ਹੋਈ ਇਸ ਤਰ੍ਹਾਂ, ਠੀਕ ਹੈ। ਇੱਕ ਵਾਰ ਤੁਹਾਨੂੰ ਬਾਟਮ ਵਰਕ ਵੀ ਚੈੱਕ ਕਰਾ ਦਈਏ, ਯੈਲੋ ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਬਾਟਮ ਵਰਕ। ਯੈਲੋ ਦਾ ਬਾਟਮ ਵਰਕ ਚੈੱਕ ਕਰਾਉਣਾ ਵੀ ਜ਼ਰੂਰੀ ਹੈ, ਠੀਕ ਹੈ। ਇਹ ਦੇਖੋ ਯੈਲੋ ਤੇ ਬਾਟਮ ਵਰਕ, ਬਹੁਤ ਹੀ ਪਿਆਰਾ ਸੂਟ ਲੱਗੂਗਾ।
ਪੂਰੀ ਲੁੱਕ ਚੈੱਕ ਕਰੋ ਸੂਟ ਦੀ, ਫਿਰ ਆਪਾਂ ਦੁਪੱਟਾ ਦਿਖਾਉਣੇ ਆ। ਪ੍ਰਾਈਸ 2000, ਠੀਕ ਹੈ ਜੀ। ਨੋ COD, cash on delivery ਦੇ ਲਈ ਪਲੀਜ਼ ਨਾ ਮੈਸੇਜ ਕਰਿਆ ਕਰੋ, ਕਿਉਂਕਿ ਕੈਸ਼ ਔਨ ਡਿਲੀਵਰੀ ਫਿਲਹਾਲ ਆਪਾਂ ਸ਼ੁਰੂ ਨਹੀਂ ਕੀਤੀ। ਜਦੋਂ ਵੀ ਆਪਾਂ ਕੈਸ਼ ਔਨ ਡਿਲੀਵਰੀ ਸ਼ੁਰੂ ਕੀਤੀ, ਆਪਾਂ ਤੁਹਾਨੂੰ ਦੱਸ ਹੀ ਦੇਣਾ ਆ। ਤੁਸੀਂ ਆਪਣਾ ਜੈਨੂਅਨ ਕੰਮ ਹੈ, ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ, ਆਨਲਾਈਨ ਪੇਮੈਂਟ ਕਰੋ, 3 ਤੋਂ 4 ਦਿਨ ਦੇ ਵਿੱਚ ਪਾਰਸਲ ਮਿਲ ਜਾਏਗਾ। ਚੈੱਕ ਕਰੋ ਜੀ ਦੁਪੱਟਾ, ਪਿਓਰ ਦਾ ਦੁਪੱਟਾ, ਠੀਕ ਹੈ ਜੀ। ਨਾ ਔਰਗੈਂਜ਼ਾ ਦਾ ਦੁਪੱਟਾ ਹੈ, ਨਾ ਹੀ ਮਸਲੀਨ ਦਾ, ਜੋ ਸੰਭਾਲਣਾ ਮੁਸ਼ਕਲ ਹੁੰਦਾ ਹੈ ਤੁਹਾਨੂੰ। ਇਹ ਆਪਾਂ ਲੈ ਕੇ ਆਏ ਹਾਂ ਜਿਹੜਾ ਦੁਪੱਟਾ ਤੁਸੀਂ ਈਜ਼ੀਲੀ ਕੈਰੀ ਕਰ ਸਕਦੇ ਹੋ। ਹੌਟ ਪਿੰਕ ਕਲਰ, ਨਾ ਰੈੱਡ ਹੈ ਨਾ ਮਜੈਂਟਾ ਹੈ, ਹੌਟ ਪਿੰਕ ਕਲਰ, ਠੀਕ ਹੈ ਜੀ। ਬਹੁਤ ਹੀ ਪਿਆਰਾ ਕਲਰ। ਇਹ ਮੈਂ ਸੂਟ ਸਿਰਫ ਇਸ ਲਈ ਲੈ ਕੇ ਆਈ ਹਾਂ ਕਿਉਂਕਿ ਪਾਰਟੀ ਵੇਅਰ ਸੂਟ ਹੈ। ਜੇਕਰ ਤੁਸੀਂ ਕੋਈ ਵੀ ਪਾਰਟੀ ਅਟੈਂਡ ਕਰਨੀ ਹੈ ਸਮਰ ਦੇ ਵਿੱਚ, ਇਸ ਤਰ੍ਹਾਂ ਦੇ ਸੂਟ ਪਾ ਕੇ ਜਾਓ, ਬਹੁਤ ਸੋਹਣੇ ਲੱਗੂਗੇ। ਗਰਮੀ ਵੀ ਨਹੀਂ ਲੱਗੇਗੀ, ਲਾਈਨਿੰਗ ਦੀ ਜ਼ਰੂਰਤ ਨਹੀਂ ਔਰ ਸੂਟ ਪਾਇਆ ਬਹੁਤ ਸੋਹਣਾ ਲੱਗੂਗਾ। ਆਹ ਚੈੱਕ ਕਰੋ, ਕਿੰਨਾ ਵਧੀਆ ਲੱਗ ਰਿਹਾ ਇਸ ਦਾ ਬਾਟਮ ਵਰਕ। 2000 ਦੇ ਵਿੱਚ ਸੂਟ ਮਿਲੂਗਾ ਜੀ ਫ੍ਰੀ ਸ਼ਿਪਿੰਗ ਦੇ ਨਾਲ। ਦੁਪੱਟਾ ਚੈੱਕ ਕਰਾ ਦਈਏ ਇਸ ਸੂਟ ਦਾ ਵੀ ਆਪਾਂ ਤੁਹਾਨੂੰ। ਬਾਕੀ ਆਪਣੇ ਕੋਲ ਰੈਡੀਮੇਡ ਆਈਟਮਸ ਬਹੁਤ ਜ਼ਿਆਦਾ ਆ ਗਈਆਂ ਹੈ ਜੀ। ਇੱਕ ਇੱਕ ਕਰਕੇ ਆਪਾਂ ਸਾਰੀਆਂ ਵੀਡੀਓ ਤੁਹਾਡੇ ਸਾਹਮਣੇ ਲੈ ਆਉਣੀਆਂ ਆ। ਸਾਰੇ ਸੂਟ ਤੁਹਾਨੂੰ ਦਿਖਾ ਦੇਣੇ ਆ, ਰੈਡੀਮੇਡ ਵੀ ਦਿਖਾ ਦੇਣੇ ਆ, ਅਨਸਟਿਚ ਵੀ ਦਿਖਾ ਦੇਣੇ ਆ। ਇਹ ਚੈੱਕ ਕਰੋ ਦੁਪੱਟਾ, ਠੀਕ ਹੈ ਜੀ, ਬਹੁਤ ਹੀ ਪਿਆਰਾ ਦੁਪੱਟਾ। ਸੋ ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਇਹ ਜਿੰਨੇ ਵੀ ਆਪਾਂ ਤੁਹਾਨੂੰ ਸੂਟ ਦਿਖਾਏ ਆ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਸਾਨੂੰ ਆਪਣਾ ਸਕਰੀਨਸ਼ਾਟ ਲੈ ਕੇ ਭੇਜਣਾ ਹੈ WhatsApp ਤੇ ਮੇਰੇ ਤੇ। ਔਰ ਜੇਕਰ ਤੁਸੀਂ ਉਸਦੀ ਕਿਸੇ ਦੀ ਵੀ ਫੋਟੋ ਮੰਗਵਾਉਣੀ ਹੈ, ਉਹ ਵੀ ਤੁਸੀਂ ਮੈਸੇਜ ਕਰ ਸਕਦੇ ਹੋ, ਆਪਾਂ ਤੁਹਾਨੂੰ ਇੱਕ ਵਾਰੀ ਫੇਰ ਤੋਂ ਫੋਟੋ ਭੇਜ ਦਾਂਗੇ, ਠੀਕ ਹੈ ਜੀ। ਸੋ thank you ਜੀ, ਨੈਕਸਟ ਵੀਡੀਓ ਵਿੱਚ ਮਿਲਦੇ ਹਾਂ।